ਲੋਕ ਸਭਾ ਚੋਣਾਂ 2024 ਦਾ ਅਖਾੜਾ ਪੱਕ ਚੁੱਕਾ, ਹਰ ਇੱਕ ਉਮੀਦਵਾਰ ਲੋਕਾਂ 'ਚ ਵਿਚਰ ਰਹੇ ਨੇ। ਅੰਮ੍ਰਿਤਸਰ ਗੁਰੂ ਨਗਰੀ ਦੀ ਗੱਲ ਕੀਤੀ ਜਾਵੇ, ਹਰ ਇੱਕ ਉਮੀਦਵਾਰ ਦੇ ਵੱਲੋਂ ਆਪਣਾ ਵਿਜੇ ਰੱਖ ਰਹੇ ਨੇ।
ਕੋਈ ਲੋਕਾਂ ਨੇ ਕੋਈ ਡਿਮਾਂਡ ਨਹੀਂ ਰੱਖੀ। ਲੋਕ ਇੱਕੋ ਗੱਲ ਕਰਦੇ ਆ ਵੀ ਜਿੱਦਾਂ ਅੱਗੇ ਕੰਮ ਕੀਤੇ, ਬਸ ਕਰੀ ਜਾਣੇ ਆ। ਇਹ ਸਾਡੀ ਇੰਡਸਟਰੀ ਹੈ ਟੂਰਿਜ਼ਮ, ਔਰ ਉਹਨੂੰ ਵੱਧ ਤੋਂ ਵੱਧ ਬੜਾਵਾ ਦੇਣਾ। ਸੜਕਾਂ ਦਾ ਇਨਫਰਾਸਟ੍ਰਕਚਰ ਬਣਾਤਾ ਵੱਡਾ, 75 ਕਿਲੋਮੀਟਰ ਦਾ ਰਿੰਗ ਰੋਡ ਹੈ, ਐਕਸਪ੍ਰੈਸ ਵੇ। ਇਹਨਾਂ ਨੂੰ ਟਿਕਟ ਮਿਲ ਗਈ ਇਨਾਮ 'ਚ, ਸਾਡੇ ਵਰਗੇ ਲੋਕਾਂ ਨੂੰ ਮਿਲਦੀ ਕੰਮ ਕਰਕੇ।
ਔਜਲਾ ਸਾਹਿਬ ਇੱਕ ਨੇਕਦਿਲ ਇਨਸਾਨ ਹੈ ਔਰ ਤੀਸਰੀ ਵਾਰ ਔਜਲਾ ਸਾਹਿਬ ਹੀ ਜਿੱਤਣਗੇ। ਹੁਣ ਬੁਲਟ ਟ੍ਰੇਨ ਵੀ ਆਈ ਨਹੀਂ, ਆਲੇ ਦੁਆਲੇ ਲਿੰਕ ਰੋਡ ਬਣ ਰਹੇ ਆ। ਇਹੋ ਜਿਹੇ ਬਹੁਤ ਸਾਰੇ ਕੰਮ ਆ ਔਜਲਾ ਸਾਹਿਬ ਨੇ ਜਿਹੜਾ ਵਾ ਅੰਮ੍ਰਿਤਸਰ ਦੇ ਵਿੱਚ ਕਰਾਏ।
ਲੋਕ ਸਭਾ ਚੋਣਾਂ 2024 ਦਾ ਅਖਾੜਾ ਪੱਕ ਚੁੱਕਾ, ਹਰ ਇੱਕ ਉਮੀਦਵਾਰ ਲੋਕਾਂ 'ਚ ਵਿਚਰ ਰਹੇ ਨੇ। ਅੰਮ੍ਰਿਤਸਰ ਗੁਰੂ ਨਗਰੀ ਦੀ ਗੱਲ ਕੀਤੀ ਜਾਵੇ, ਹਰ ਇੱਕ ਉਮੀਦਵਾਰ ਦੇ ਵੱਲੋਂ ਆਪਣਾ ਵਿਜੇ ਰੱਖ ਰਹੇ ਨੇ, ਬੀਜੇਪੀ ਤੋਂ ਲੈ ਕੇ ਅਕਾਲੀ ਦਲ, ਆਮ ਪਾਰਟੀ, ਕਾਂਗਰਸ ਦੇ ਵੱਲੋਂ। ਗੱਲਬਾਤ ਕਰਾਂਗੇ ਚਾਹ ਦੀਆਂ ਚੁਸਕੀਆਂ ਤੇ ਨਾਲ ਪਨੀਰ ਖਾਂਦੇ ਹੋਏ। MP Gurjeet Singh Aujla ਸਾਡੇ ਨਾਲ ਨੇ। ਔਜਲਾ ਸਾਹਿਬ, ਕਿੱਦਾਂ ਜ਼ਿੰਮੇਵਾਰੀ ਤੁਹਾਨੂੰ ਵੱਡੀ ਆ, ਪਹਿਲਾਂ ਵੀ ਤੁਸੀਂ ਜ਼ਿੰਮੇਵਾਰੀ ਅੰਮ੍ਰਿਤਸਰ ਗੁਰੂ ਨਗਰੀ ਵਾਸਤੇ ਨਿਭਾਈ ਆ, ਹੁਣ ਲੋਕਾਂ ਦੇ ਵਿੱਚ ਕੀ ਲੋਕ ਮੰਗਦੇ ਨੇ?
ਦੇਖੋ, ਲੋਕਾਂ ਨੇ ਕੋਈ ਡਿਮਾਂਡ ਨਹੀਂ ਰੱਖੀ। ਲੋਕ ਇੱਕੋ ਗੱਲ ਕਰਦੇ ਆ ਵੀ ਜਿੱਦਾਂ ਅੱਗੇ ਕੰਮ ਕੀਤੇ, ਬਸ ਕਰੀ ਜਾਣੇ ਆ ਤੂੰ। ਤੇ ਇਹ ਜਦੋਂ ਐਪਰੀਸ਼ੀਏਸ਼ਨ ਮਿਲਦੀ ਹੈ ਨਾ, ਤੇ ਇਹਦੇ ਨਾਲ ਸਾਡਾ ਹੌਸਲਾ ਵੱਧਦਾ ਹੈ ਔਰ ਇਹਦੇ ਨਾਲ ਫਿਰ ਅਸੀਂ ਕੰਮ ਵੀ ਦੂਣੀ ਤੀਣੀ ਸਪੀਡ ਨਾਲ ਕਰਾਂਗੇ। ਜਿਵੇਂ ਇੱਕ ਬੱਚਾ ਕੋਈ ਪੜ੍ਹ ਕੇ ਸਕੂਲੋਂ ਕੋਈ ਅੱਛੇ ਮਾਰਕਸ ਲੈ ਕੇ ਘਰ ਜਾਂਦਾ ਨਾ, ਤੇ ਜਦੋਂ ਉਹਦੇ ਪੇਰੈਂਟਸ ਉਹਨੂੰ ਥਾਪੜਾ ਦੇ ਦੇਣ ਨਾ ਚੰਗੀ ਤਰ੍ਹਾਂ ਕਿ ਬੇਟਾ ਬਹੁਤ ਵਧੀਆ, ਤੇ ਬੱਚਾ ਅਗਲੀ ਕਲਾਸ 'ਚ ਫਿਰ ਉਹ ਤੋਂ ਜ਼ਿਆਦਾ ਜ਼ੋਰ ਲਾਉਂਦਾ। ਉਹ ਬੱਚੇ ਵਾਲੀ ਹਾਲਾਤ ਮੇਰੀ ਹੈ, ਮੇਰਾ ਪਰਿਵਾਰ ਆ, ਤੇ ਮੈਂ ਇੱਕ ਬੱਚਾ ਆ ਜਿਹੜਾ ਮੈਂ ਆਪਣੇ ਐਗਜ਼ਾਮ ਜਿਹੜੇ ਮੈਨੂੰ ਦਿੱਤੇ ਸੀ, ਮੈਂ ਦੇ ਕੇ ਆਇਆ, ਤੇ ਰਿਜ਼ਲਟ ਜਿਹੜਾ ਲੋਕਾਂ ਨੇ ਦੱਸਣਾ ਵੀ ਉਹ ਤੈਨੂੰ ਰਿਜ਼ਲਟ ਕਿੰਨੇ ਪਰਸੈਂਟ ਲੋਕਾਂ ਨੇ ਪਿੱਛੋਂ ਤੇ ਮੈਨੂੰ ਪਾਸ ਕਰਤਾ। ਹੁਣ ਮੈਂ ਘਰ ਆਇਆ, ਮੇਰੇ ਘਰ ਵਾਲੇ ਕਿੰਨਾ ਪਿਆਰ ਦਿੰਦੇ, ਤੇ ਇਹ ਚੀਜ਼ ਵੇਖਣੀ ਹੈ, ਬਸ ਇਹਦੇ ਤੇ ਖੇਡ ਹੈ।
ਗਲੀਆਂ 'ਚ ਵਿਚਰਦੇ ਹੋ, ਹਰ ਇੱਕ ਕੋਨੇ ਕੋਨੇ ਦਾ ਤੁਹਾਨੂੰ ਪਤਾ, ਕਿਹੜੇ ਕੰਮ ਹੋਣ ਵਾਲੇ ਅੰਮ੍ਰਿਤਸਰ ਦੇ ਜੇ ਗੱਲ ਕੀਤੀ ਜਾਵੇ ਤਾਂ?
ਦੇਖੋ, ਕੰਮ ਨਾ ਦੋ ਤਿੰਨ ਤਰ੍ਹਾਂ ਆ। ਇੱਕ ਤੇ ਹੈਗੇ ਲੋਕਲ ਬਾਡੀ ਦੇ ਕੰਮ, ਕਾਰਪੋਰੇਸ਼ਨ ਹੈ ਜਿੱਦਾਂ ਹੁਣ 2 ਸਾਲ ਤੋਂ ਕਾਰਪੋਰੇਸ਼ਨ ਹੀ ਹੈ ਨਹੀਂ, ਤੇ ਕੰਮ ਕਿਹਨੂੰ ਕਹੋਗੇ ਤੇ ਕੀ ਕਰਾਓਗੇ? ਜਿਹੜੀ ਸਰਕਾਰ ਕੌਂਸਲਰ ਦੀ ਇਲੈਕਸ਼ਨ ਨਹੀਂ ਕਰਾ ਸਕਦੀ, ਉਹ ਕੰਮਾਂ ਦੀ ਹੁਣ ਭਰਪਾਈ ਜਿਹੜੀ ਉਹ ਸਰਕਾਰ ਨੂੰ ਜਵਾਬਦੇਹੀ ਦੇ ਬਣਾਉਣਾ ਪੈਣਾ। ਜਿਹੜੇ ਲੋਕਾਂ ਦੇ ਕੰਮ ਹੈ, ਮੇਰਾ ਕੰਮ ਹੈ ਕਿ ਟੂਰਿਸਟ ਸਿਟੀ ਹੈ, ਇਹ ਸਾਡੀ ਇੰਡਸਟਰੀ ਹੈ ਟੂਰਿਜ਼ਮ, ਔਰ ਉਹਨੂੰ ਵੱਧ ਤੋਂ ਵੱਧ ਬੜਾਵਾ ਦੇਣਾ, ਉਹਦੇ ਲਈ ਜੋ ਬੈਸਟ ਹੋ ਸਕਦਾ। ਜਿਵੇਂ ਹੁਣ ਸੜਕਾਂ ਦਾ ਇਨਫਰਾਸਟ੍ਰਕਚਰ ਬਣਾਤਾ ਵੱਡਾ, 75 ਕਿਲੋਮੀਟਰ ਦਾ ਰਿੰਗ ਰੋਡ ਹੈ, ਐਕਸਪ੍ਰੈਸ ਵੇ, 4.5 ਘੰਟੇ ਜਿੱਥੋਂ ਦਿੱਲੀ ਚਲੇ ਜਾਇਆ ਕਰਨਾ, ਬਾਈ ਏਅਰ ਜਾਣਾ ਤਾਂ ਏਅਰਪੋਰਟ ਦਾ ਬਹੁਤ ਵੱਡਾ ਵਿਸਥਾਰ ਕਰਤਾ। ਜਿਹੜਾ ਗਰੀਬ ਬੰਦਾ ਰੇਲ ਤੇ ਸਫ਼ਰ ਕਰਦਾ, ਉਹਦੇ ਲਈ ਰੇਲਵੇ ਦਾ ਵਿਸਥਾਰ ਕਰਤਾ। ਐਜੂਕੇਸ਼ਨ ਨੂੰ ਪ੍ਰਮੋਟ ਕਰਨਾ ਹੈ। ਮਤਲਬ ਜਿੰਨੇ ਵੀ ਕੰਮ ਨੇ ਨਾ ਜੀ, ਚਾਹੇ ਇੰਡਸਟਰੀ ਹੈ, ਚਾਹੇ ਐਗਜੀਬਿਸ਼ਨ ਸੈਂਟਰ ਬਣਾਉਣਾ ਹੈ, ਡੰਪ ਦੀ ਮਸਲਾ ਆ, ਕੂੜੇ ਵਾਲੇ ਡੰਪ ਦਾ ਆ, ਅਸਲੇ ਵਾਲੇ ਡੰਪ ਦਾ ਮਸਲਾ ਆ, ਇਹ ਸਾਰੇ ਆਲਰੇਡੀ ਕੰਮ ਇਹਨਾਂ ਦੇ ਪ੍ਰੋਸੈਸ ਚੱਲ ਰਹੇ ਨੇ। ਮਤਲਬ ਜਿੰਨੇ ਕੰਮ ਅੰਮ੍ਰਿਤਸਰ ਦੇ ਨੇ ਨਾ, ਕੱਲ ਸੀਆਈਆਈ ਦੀ ਮੀਟਿੰਗ ਹੋਈ ਸੀ ਉਹਨਾਂ ਦੀ, ਉਹਨਾਂ ਨੇ ਜਦੋਂ ਮੈਨੂੰ ਸਵਾਲ ਕੀਤੇ, ਮੈਂ ਉਹਨਾਂ ਨੂੰ ਜਾ ਕੇ ਆਪਣਾ ਡਾਕੂਮੈਂਟ ਰੱਖਤਾ। ਮੈਂ ਮੇਰਾ ਡਾਕੂਮੈਂਟ ਬਾਅਦ ਚ ਬੜੇ ਬੜੇ ਸਵਾਲ ਕਰ ਲਓ। ਜਦੋਂ ਉਹਨਾਂ ਸਵਾਲ ਕੀਤੇ, ਡਾਕੂਮੈਂਟ ਮਿਲ ਲਿਆ, ਤਾਂ ਉਹ ਕਹਿੰਦੇ ਇਹ ਸਾਰਾ ਕੁਝ ਉਹੀ ਆ। ਤੇ ਮੈਂ ਕਿਹਾ ਜੀ, ਤੁਸੀਂ ਵੀ ਅੰਮ੍ਰਿਤਸਰ ਦੇ, ਮੈਂ ਵੀ ਅੰਮ੍ਰਿਤਸਰ ਦਾ, ਤੁਸੀਂ ਵੀ ਇਹਦੀ ਜੜ੍ਹ ਤੋਂ ਜਾਣਦੇ, ਮੈਂ ਵੀ ਜੜ੍ਹ ਤੋਂ ਜਾਣਦਾ। ਮੈਂ ਕਿਹਾ ਇਹ ਕੰਮ ਜਿੰਨੇ ਮੈਂ ਲਿਖੇ ਆ ਵੀ ਕਰਨੇ ਨੇ, ਵਿਜ਼ਨ ਆ, ਇਹਦੇ ਤੇ ਆਲਰੇਡੀ ਕੰਮ ਚੱਲ ਰਿਹਾ। ਇਹ ਨਹੀਂ ਕਿ ਆਹ ਚੇਤਾ ਭੁੱਲ ਗਿਆ, ਹੋ ਸਕਦਾ ਕੋਈ 2-4% ਹੋਣ ਵੀ ਜਿਹੜੇ ਨਹੀਂ ਪੁੱਟ ਹੋ ਸਕੇ, ਕਿਉਂਕਿ ਪਾਰਲੀਮੈਂਟ ਇੱਕ ਇਹੋ ਜਿਹਾ ਪਵਿੱਤਰ ਸਦਨ ਹੈ ਜਿਹਦੇ 'ਚ ਤੁਹਾਡੀ ਦੁੱਖ ਤਕਲੀਫ ਸ਼ਹਿਰ ਦੀ ਮੈਂ ਉੱਥੇ ਰੱਖ ਸਕਦਾ। ਤੇ ਉਹ ਪਵਿੱਤਰ ਸਦਨ ਜਿਹੜਾ ਆ, ਉਹ ਫਿਰ ਸਰਕਾਰ ਨੂੰ ਜਵਾਬਦੇਹ ਬਣਾਉਂਦਾ, ਸਿਸਟਮ ਨੂੰ ਜਵਾਬਦੇਹ ਬਣਾਉਂਦਾ, ਫਿਰ ਜਾ ਕੇ ਸਰਕਾਰਾਂ ਉੱਤੇ ਕੰਮ ਕਰਦੀਆਂ ਨੇ। ਸੋ ਉਹ ਪਵਿੱਤਰ ਸਦਨ ਦੇ ਵਿੱਚ ਅੰਮ੍ਰਿਤਸਰ ਦੀਆਂ ਜਿੰਨੀਆਂ ਤਕਲੀਫਾਂ ਨੇ, ਚਾਹੇ ਵਪਾਰ ਦੀ ਹੋਵੇ, ਭਾਰਤ ਪਾਕਿਸਤਾਨ ਵਪਾਰ ਦੀ ਹੋਵੇ, ਕਿਸਾਨਾਂ ਦੀ ਹੋਵੇ, ਮਜ਼ਦੂਰਾਂ ਦੀ ਹੋਵੇ, ਦਲਿਤ ਭਾਈਚਾਰੇ ਦੀ ਹੋਵੇ, ਨੌਜਵਾਨਾਂ ਦੀ ਹੋਵੇ, ਫੌਜੀ ਭਰਾਵਾਂ ਦੀ ਹੋਵੇ, ਜਿੱਦਾਂ ਅਗਨੀਵੀਰ ਜਿਹੜਾ ਇਹਨਾਂ ਨੇ ਬਣਾਤਾ ਸੀ, ਉਹ ਸਾਰੀਆਂ ਮੁਸ਼ਕਲਾਂ ਸਾਡੀਆਂ ਐਜੀਟੇਸ਼ਨ ਤੋਂ ਲੈ ਕੇ, ਕੁਐਸਚਨ ਪੁੱਟ ਕਰਨ ਤੋਂ ਲੈ ਕੇ, ਪਾਰਲੀਮੈਂਟ ਦੇ ਵਿੱਚ ਵਿਸਥਾਰ ਦੇ ਨਾਲ ਸਮਝਾਉਣ ਤੋਂ ਲੈ ਕੇ, ਹਰ ਚੀਜ਼ ਉਹਦੇ ਤੇ ਔਨ ਰਿਕਾਰਡ ਹੈ। ਸੋ ਇਸ ਕਰਕੇ ਲੋਕ ਸਾਰੀ ਚੀਜ਼ ਸਮਝ ਰਹੇ ਨੇ। ਲੋਕਾਂ ਨੇ ਇੱਕੋ ਮਨ ਬਣਾਇਆ ਕਿ ਅਗਲਾ ਮੌਕਾ ਜ਼ਰੂਰ ਤੁਹਾਨੂੰ ਦੇਣਾ ਹੈ, ਔਰ ਇਹ ਲੋਕਾਂ ਦੇ ਹਾਵ ਭਾਵ ਤੋਂ ਲੱਗਦਾ ਹੈ। ਬਾਕੀ ਚੋਣ ਚੋਣ ਹੈ, ਇਲੈਕਸ਼ਨ ਇਲੈਕਸ਼ਨ ਹੈ, ਇਲੈਕਸ਼ਨ ਨੂੰ ਇਲੈਕਸ਼ਨ ਦੀ ਤਰ੍ਹਾਂ ਹੀ ਅਸੀਂ ਲੜ ਰਹੇ ਹਾਂ ਔਰ ਆਮ ਲੋਕਾਂ ਤੱਕ ਅਸੀਂ ਪਹੁੰਚ ਕਰ ਰਹੇ ਹਾਂ। ਅਸੀਂ ਮਤਲਬ ਜਿਹੜੀ ਇੱਕ ਪਰੰਪਰਾਵਾਦੀ ਰਾਜਨੀਤੀ ਹੈ ਨਾ, ਉਹ ਤੋਂ ਥੋੜ੍ਹਾ ਜਿਹਾ ਹਟ ਕੇ ਹੈ, ਕਿਉਂਕਿ ਹੁਣ ਸਮਾਂ ਚੇਂਜ ਹੋ ਗਿਆ। ਅੱਜ ਕੱਲ੍ਹ ਹਰ ਕੋਈ ਬੰਦਾ, ਇਹ ਨਹੀਂ ਜ਼ਰੂਰੀ ਨਹੀਂ ਕਿ ਮੈਂ ਮਤਲਬ ਜਿਹੜੇ ਆਪਣੇ ਜਿਹੜੇ ਸਾਡੇ ਵਰਕਰ ਨੇ ਜਾਂ ਉਹਨਾਂ ਦੇ ਨਾਲ ਹੀ, ਅਸੀਂ ਚਾਹੁੰਦੇ ਵਰਕਰਾਂ ਤੋਂ ਵੀ ਗਾਂਹ, ਅਸੀਂ ਵਰਕਰ ਨੂੰ ਕਹਿ ਦਿੰਦੇ ਕਿ ਭਾਈ ਉੱਥੇ ਲੈ ਕੇ ਜਾ ਜਿੱਥੇ ਆਮ ਲੋਕ ਬੈਠੇ ਨੇ, ਸਾਰੀਆਂ ਧਿਰਾਂ ਦੇ ਲੋਕ ਹੋਣ, ਸਾਰੇ ਵਰਗਾਂ ਦੇ ਹੋਣ, ਸਾਰੇ ਧਰਮਾਂ ਦੇ ਹੋਣ, ਤਾਂ ਕਿ ਉਹ ਸਾਡੇ ਨਾਲ ਖੁੱਲ੍ਹ ਕੇ ਗੱਲ ਕਰ ਸਕਣ। ਸੋ ਇਹ ਚੀਜ਼ ਲੋਕ ਪਸੰਦ ਕਰਦੇ ਆ।
ਵੋਟਾਂ ਕਰਕੇ ਕਈ ਸਿਆਸਤਦਾਨ ਬੜਾ ਕੁਝ ਬੋਲ ਜਾਂਦੇ ਨੇ। ਬੀਤੇ ਦਿਨ ਇੱਕ ਵੀਡੀਓ ਵਾਇਰਲ ਹੋਈ ਸੀ ਬੋਨੀ ਸਾਹਿਬ ਦੀ, ਜਿਹਦੇ ਵਿੱਚ ਉਹਨਾਂ ਨੇ ਕੁਝ ਸਿੱਖ ਧਰਮਾਂ ਤੇ ਬੋਲਿਆ ਸੀ।
ਮੈਂ ਨਾ ਸਿਆਸਤਦਾਨਾਂ ਨੂੰ ਇਹ ਗੱਲ ਕਰਦਾ ਹੁੰਦਾ ਕਿ ਵੇਖੋ, ਮੈਂ ਉਹਨਾਂ ਨੂੰ ਕਹੂੰ ਕਿਸੇ ਨੂੰ ਵੀ ਕਿਸੇ ਧਰਮ ਨੂੰ ਵੱਧ ਘੱਟ ਨਹੀਂ ਕਹਿਣਾ ਚਾਹੀਦਾ, ਇਹ ਸਮਝ ਆਪੋ ਆਪਣੀ। ਚਲੋ ਮੈਂ ਪੋਲੀਟੀਕਲ ਤੌਰ ਤੇ ਉਹ ਬਲੇਮ ਵਾਲੀ ਨਹੀਂ ਗੱਲ ਕਰਦਾ, ਉਹਦੇ ਕੋਲ ਗਲਤੀ ਹੋਈ ਆ, ਉਹਨੇ ਮਾਫੀ ਮੰਗ ਲਈ ਆ, ਗੱਲ ਖਤਮ ਹੋ ਗਈ। ਮੈਂ ਤੇ ਇਹ ਚੀਜ਼ ਕਹੂੰਗਾ ਵੀ ਜਿਹਨੇ ਮਾਫੀ ਮੰਗ ਲਈ ਠੀਕ ਹੈ, ਗੱਲ ਮੁੱਕ ਗਈ। ਪਰ ਉਹਦੇ ਤੋਂ ਬਲੰਡਰ ਜਿਹੜੀਆਂ ਮਿਸਟੇਕ ਨੇ, ਜਿਹੜੀਆਂ ਕਨਸਟੀਟਿਊਸ਼ਨ ਵਾਲੀਆਂ ਨੇ, ਉਹਨਾਂ ਤੇ ਨਾ ਬੋਨੀ ਜੀ ਬੋਲਦੇ, ਨਾ ਉਹਨਾਂ ਦਾ ਸਿਸਟਮ ਬੋਲਦਾ, ਨਾ ਉਹਨਾਂ ਦਾ ਉਮੀਦਵਾਰ ਬੋਲਦਾ। ਹੁਣ ਮਣੀਪੁਰ ਘਟਨਾ ਦੇ ਕੀ ਕਹਿਣਗੇ ਦੱਸੋ? ਸਭ ਤੋਂ ਵੱਡੀ ਜਿਹੜੀ ਦਿਲ ਨੂੰ ਦੁਖਾਉਣ ਵਾਲੀ ਘਟਨਾ ਹੈ ਵੀ ਸਾਡੀਆਂ ਧੀਆਂ ਭੈਣਾਂ ਦਾ ਜੋ ਹਾਲਾਤ ਹੋਇਆ, ਉਹ ਵੀ ਉਹ ਪਰਿਵਾਰ ਦਾ ਜਿਹਦਾ ਜਿਹੜਾ ਮੁਖੀਆ ਸੀ ਉਹ ਕਾਰਗਿਲ ਦੇ ਵਿੱਚ ਸ਼ਹੀਦ ਹੋਇਆ ਸੀ ਫੌਜੀ, ਉਸ ਪਰਿਵਾਰ ਨਾਲ ਇਹ ਘਟਨਾ ਵਾਪਰੀ ਹੈ ਤੇ ਪ੍ਰਾਈਮ ਮਿਨਿਸਟਰ ਇੱਕ ਅਲਫਾਜ਼ ਨਹੀਂ ਬੋਲਿਆ। ਮੇਰਾ ਤਾਂ ਇੱਕੋ ਹੀ ਇਹਨਾਂ ਨੂੰ ਆ ਵੀ ਤੁਸੀਂ ਘੱਟੋ ਘੱਟ ਉਹ ਨਹੀਂ ਮਾਫੀ ਮੰਗਦਾ, ਤੁਸੀਂ ਮਾਫੀ ਮੰਗ ਲਓ ਜਨਤਕ ਤੌਰ ਤੇ ਵੀ ਆਹ ਜਿਹੜੀ ਘਟਨਾ ਹੋਈ ਹੈ ਬੜੀ ਮਾੜੀ ਆ।
ਬੀਜੇਪੀ ਦੇ ਕੈਂਡੀਡੇਟ ਕਹਿੰਦੇ 300 ਰੁਪਈਆ ਗੋਭੀ ਵਿਕਾ ਦਾਂਗੇ, ਤੇ ਔਜਲਾ ਸਾਹਿਬ ਕੀ ਵਿਕਾਉਣਗੇ ਫਿਰ?
ਅਸੀਂ ਤੇ ਭਰਾਵਾ ਆਪਣੀ ਮਿਹਨਤ ਦੇ ਨਾਲ ਉਗਾਈਆਂ ਚੀਜ਼ਾਂ ਜਿਹੜੀਆਂ ਨੇ ਨਾ, ਆਪਣੇ ਨੌਜਵਾਨਾਂ ਨੂੰ ਦਹਾਂ ਨੌਂ ਦੀ ਕਿਰਤ ਕਰਨੀ ਦੱਸਣੀ ਆ। ਚੀਜ਼ਾਂ ਦੇ ਇੰਡੀਆ ਬਹੁਤ ਵੱਡੀ ਮਾਰਕੀਟ ਹੈ। ਜਿਵੇਂ ਹੁਣ ਇੱਥੇ ਗਰਮੀ ਹੋ ਗਈ ਹੈ, ਪਹਾੜਾਂ ਤੇ ਠੰਡ ਹੋ ਗਈ ਹੈ, ਗਰਮੀ ਵਾਲੀਆਂ ਫਸਲਾਂ ਉੱਧਰ ਨੂੰ ਚਲੇ ਜਾਣੀਆਂ ਨੇ। ਜਿਹੜੀ ਇੱਥੇ ਫਸਲ ਹੈ ਹੁਣ ਇਸ ਵੇਲੇ ਸਸਤੀ, ਉੱਥੇ ਮਹਿੰਗੀ ਵਿਕਦੀ ਹੈ। ਇੱਕ ਸਿਸਟਮ ਨੂੰ ਠੀਕ ਕਰਨਾ ਪਊਗਾ। ਜਿਹੜਾ ਕਿਸਾਨ ਨੂੰ 20 ਦਿਨ ਦੀ ਫਸਲ ਹੁੰਦੀ ਹੈ, ਉਹ ਸਾਨੂੰ ਇਨਸ਼ੋਰ ਕਰਨਾ ਪਊ। ਸਾਡੀ ਗਵਰਨਮੈਂਟ ਨੇ ਤਾਂ ਹੀ ਕਿਹਾ ਕਿ ਅਸੀਂ MSP ਲੈ ਕੇ ਆਉਣੀ ਹੈ, ਤਾਂ ਕਿ ਹੁਣ ਜੇ ਫਰਜ਼ ਕਰੋ ਗੋਭੀ ਹੋਈ ਹੈ, ਜੇ ਗੋਭੀ ਇੱਕ ਵਾਰੀ ਸਾਰੀ ਹੋ ਜਾਂਦੀ, ਕਿਉਂਕਿ ਮੌਸਮ ਦੀ ਮੌਸਮੀ ਫਸਲ ਹੈ, ਅਸੀਂ ਇੱਕੇ ਦਮ ਫਸਲ ਨੂੰ ਕਿਸ ਰੇਟ ਤੇ ਚੁੱਕਣਾ ਹੈ? ਰਾਹੁਲ ਗਾਂਧੀ ਜੀ ਨੇ ਕਿਹਾ ਕਿ ਅਸੀਂ MSP ਲੈ ਕੇ ਆਉਣੀ ਹੈ, ਕਿ ਜੇ ਗੋਭੀ 25 ਜਾਂ 30 ਰੁਪਏ ਪਾ ਕੇ ਜੇ ਲੇਬਰ ਪੈਂਦੀ ਆ, ਉਹ 25-30 ਰੁਪਏ ਕਿਸਾਨ ਨੂੰ ਮਿਲਣਗੇ। ਹੁਣ ਗੋਭੀ ਜਿਹੜੀ ਹੈ ਆਮ ਪਬਲਿਕ ਨੂੰ ਤਾਂ ਉਸੇ ਰੇਟ ਤੇ ਮਿਲਦੀ ਜਿਸ ਰੇਟ ਤੇ ਆਮ ਮਿਲਦੀ ਹੈ, ਉਹਨੂੰ ਤਾਂ ਮਹਿੰਗੇ ਭਾਅ ਤੇ ਮਿਲਦੀ ਹੈ। ਇਹਦੇ ਵਾਸਤੇ ਅਸੀਂ ਜਿਹੜੀਆਂ ਕਿਸਾਨ ਹੱਟ ਆਲਰੇਡੀ ਖੋਲੀ ਆ ਅਸੀਂ ਜੀ, ਉਹਦੇ ਚ ਜਿਹੜਾ ਐਗਰੀਕਲਚਰ ਆਫਿਸ ਹੈ ਨਾ, ਇਹਦੇ ਖੇਤੀਬਾੜੀ ਭਵਨ ਹੈ, ਉੱਥੇ ਕਿਸਾਨ ਹੱਟ ਖੋਲੀ ਹੈ। ਕਿਸਾਨ ਉੱਥੇ ਆਪਣੀ ਫਸਲ ਲਿਆਉਂਦੇ ਆ, ਕੋਈ ਵੀ ਸ਼ਹਿਰ ਵਾਲੇ ਜਾਣ ਉੱਥੋਂ ਜਿਹੜੀ ਫਸਲ ਆ ਆਪਣੀ ਮੌਜੂਦਾ ਹੈ ਜਿਹੜੀ ਇਸ ਵੇਲੇ ਸੀਜ਼ਨਲ ਆ, ਉੱਥੋਂ ਲੈ ਲਓ, ਆਰਗੈਨਿਕ ਵੀ ਲੈ ਲਓ।
ਬੀਜੇਪੀ ਦੇ ਵੱਲੋਂ ਇੱਕ ਬਿਆਨ ਲੱਗਾ ਕਿ 10 ਲੱਖ ਡਾਲਰ ਅੰਮ੍ਰਿਤਸਰ ਵਾਸਤੇ ਲਾਇਆ ਜਾਵੇ।
ਕੁਛ ਵੀ ਨਹੀਂਗਾ, ਪੀਨਟ ਹੈ। 7000 ਕਰੋੜ ਦੇ ਪ੍ਰੋਜੈਕਟ ਦੇ ਕੇ ਚੱਲਣ ਦੇ, 10 ਲੱਖ ਹੀ ਹੈ, 1 ਮਿਲੀਅਨ ਹੁੰਦਾ।
ਸੰਧੂ ਸਾਹਿਬ ਵਾਅਦੇ ਵੱਡੇ ਕਰ ਰਹੇ ਲੋਕਾਂ ਨਾਲ।
ਦੇਖੋ 10 ਲੱਖ ਡਾਲਰ ਜੇ ਉਹ ਕਹਿੰਦੇ ਆ ਤੇ 1 ਮਿਲੀਅਨ ਹੈ, 7-8 ਕਰੋੜ ਰੁਪਈਆ ਕਹਿ ਲਓ, ਜਾਂ ਤੇ 100 ਮਿਲੀਅਨ ਕਹਿਣ। ਸੋ ਮੇਰਾ ਮਤਲਬ ਕਹਿਣ ਦਾ ਕਿ ਸੰਧੂ ਸਾਹਿਬ ਦੀ ਥਾਟ ਪ੍ਰੋਸੈਸ ਜਿਹੜੀ ਆ ਉਹ ਸਾਡੇ ਨਾਲ ਮੇਲ ਨਹੀਂ ਖਾਂਦੀ, Punjab ਨਾਲ ਨਾ ਪੰਜਾਬੀਅਤ ਦੇ ਨਾਲ।
ਪਰ ਉਹ ਕਹਿੰਦੇ ਮੈਂ ਤੇਜਾ ਸਿੰਘ ਸਮੁੰਦਰੀ ਦਾ ਪੋਤਾ ਹੈਗਾ, ਲੱਗਦਾ ਕਿ ਦਾਦੇ ਦੇ ਨਾਂ ਤੇ ਵੋਟਾਂ ਮੰਗੀਆਂ ਜਾ ਰਹੀਆਂ।
ਵੇਖੋ, ਹਰ ਕੋਈ ਮਾਂ-ਬਾਪ ਨੂੰ ਦੱਸਦਾ ਹੁੰਦਾ ਕਿ ਚੰਗਾ ਵਾ, ਵਧੀਆ ਆ, ਅਸੀਂ ਉੱਤੇ ਕਿੰਤੂ ਪਰੰਤੂ ਨਹੀਂ ਕਰਦੇ। ਪਰ
ਦਾਦਾ ਜੀ ਨੇ ਤੇ ਦਿੱਲੀ ਦੇ ਨਾਲ ਲੜਾਈ ਲੜੀ ਸੀ, ਅੰਗਰੇਜ਼ਾਂ ਨਾਲ ਲੜਾਈ ਲੜੀ।
ਮੈਂ ਉਹੀ ਗੱਲ ਕਹਿਣ ਲੱਗਾ, ਉਹ ਦਾਦਾ ਉਹਦਾ ਤੇ ਉਸ ਥਾਟ ਨੂੰ, ਉਸ ਵਿਚਾਰਧਾਰਾ ਨੂੰ ਲੈ ਕੇ ਚੱਲਿਆ ਸੀ ਜਿਹੜੀ ਐਂਟੀ ਇੰਡੀਆ ਸੀ ਕੰਮ ਕਰਦੇ, ਜਿਹੜੇ ਲੋਕ ਗੋਰੇ ਸੀ ਉਹਨਾਂ ਦੇ ਵਿਰੁੱਧ, ਤੇ ਜਿਹੜੇ ਗੋਰਿਆਂ ਦੇ ਨਾਲ ਬੈਠੇ ਸੀ ਉਹਨਾਂ ਦੇ ਵਿਰੁੱਧ ਵੀ ਸੀ, ਔਰ ਸੈਕੂਲਰ ਥਾਟ ਸੀ। ਤੇ ਜਿਹੜੀ ਦਾਦੇ ਦੀ ਸੋਚ ਉਹਦੇ ਪੋਤੇ ਨੂੰ ਪ੍ਰਭਾਵਿਤ ਨਹੀਂ ਕਰ ਸਕੀ, ਤੇ ਪੋਤਾ ਤੁਹਾਡੀਆਂ ਗੱਲਾਂ ਦਾ ਕੀ ਪ੍ਰਭਾਵਿਤ ਹੋਊਗਾ ਜਿਹਦੇ ਤੇ ਦਾਦੇ ਦਾ ਅਸਰ ਨਾ ਹੋਵੇ। ਮੇਰੇ ਫਾਦਰ ਫੌਜੀ ਸੀ ਨਾ, ਤੇ ਮੇਰੇ ਤੇ ਅਸਰ ਸੀ, ਮੈਂ ਉਹ ਬੰਬ ਦੇ ਨਾਲ ਘੁਸਪੈਠੀਆ ਫੜ ਲੈਣਾ ਪਾਰਲੀਮੈਂਟ 'ਚ, ਮੇਰੇ ਫਾਦਰ ਦਾ ਅਸਰ ਸੀ। ਇਹਨਾਂ ਦੇ ਦਾਦੇ ਦਾ ਅਸਰ ਇਹਨਾਂ ਤੇ ਹੋਇਆ। ਇਹ ਮੋਦੀ ਦੇ ਗੁਣ ਗਾਇਨ ਕਰਦੇ ਰਹੇ, ਉੱਥੇ ਜਾ ਕੇ ਰੈਲੀਆਂ ਕਰਾਈਆਂ ਤੇ ਰੈਲੀਆਂ ਦੇ ਇਨਾਮ 'ਚ ਟਿਕਟ ਮਿਲੀ। ਇਵਜ ਹੁੰਦਾ ਸੀ, ਇਵਜ ਵੀ ਤੂੰ ਯਾਰ ਚੱਲ ਚੰਗਾ ਕੰਮ ਕੀਤਾ, ਲੈ ਫੜ 5-700 ਹਜ਼ਾਰ ਰੁਪਇਆ, 2000 ਰੁਪਇਆ ਲੈ ਲਾ। ਇਹਨਾਂ ਨੂੰ ਟਿਕਟ ਮਿਲ ਗਈ ਇਨਾਮ 'ਚ। ਸਾਡੇ ਵਰਗੇ ਲੋਕਾਂ ਨੂੰ ਮਿਲਦੀ ਕੰਮ ਕਰਕੇ। ਸਾਡਾ ਇਹਨਾਂ ਦਾ ਫਰਕ ਹੈ ਇਸ ਕਰਕੇ। ਸੋ ਅਸੀਂ ਇਹਨਾਂ ਨੂੰ ਕਵਾਂਗੇ ਤੁਸੀਂ ਬਹੁਤ ਅੱਛੀ ਜਗ੍ਹਾ ਤੇ ਰਹੇ ਸੋ, ਤੁਸੀਂ ਅੰਮ੍ਰਿਤਸਰ ਲਈ ਕੁਝ ਕਰ ਸਕਦੇ ਹੋ। ਇੱਕ ਸਮਾਂ ਹੁੰਦਾ, ਉਸ ਸਮੇਂ ਤੇ ਤੁਸੀਂ ਕੰਮ ਨਹੀਂ ਕੀਤਾ। ਹੁਣ ਲੋਕ ਅੱਜ ਕੱਲ੍ਹ ਨਾ ਇਹਨਾਂ ਗੱਲਾਂ ਨੂੰ ਯਕੀਨ ਨਹੀਂ ਕਰਦੇ ਕਿ ਮੈਂ ਕਰੂੰਗਾ। ਲੋਕੀ ਕਹਿੰਦੇ ਕੀਤਾ ਕੀ ਉਹ ਦੱਸ, ਜਿਸ ਵੀ ਪੋਸਟ ਤੇ ਰਿਹਾ ਕੀ ਉਦੋਂ ਕੋਈ ਅੰਮ੍ਰਿਤਸਰ ਦਾ ਭਲਾ ਕੀਤਾ?
ਉਹ ਕਹਿੰਦੇ ਕੈਪਟਨ ਅਮਰਿੰਦਰ ਸਿੰਘ ਦੀ ਟੀਮ ਕੰਮ ਕਰੂਗੀ ਹੁਣ।
ਠੀਕ ਹੈ, ਚੰਗੀ ਗੱਲ ਹੈ, ਆ ਲੈਣ ਉਹ ਵੀ। ਦੇਖੋ ਇਹ ਚੀਜ਼ ਤੇ ਹਰ ਇੱਕ ਨੇ ਚੋਣ ਪ੍ਰਚਾਰ ਲਈ ਆਉਣਾ, ਸਾਨੂੰ ਉਸ ਚੀਜ਼ ਦਾ ਕੋਈ ਅਸਰ ਨਹੀਂ। ਕੈਪਟਨ ਸਾਹਿਬ ਦੀ ਟੀਮ ਲੈ ਆਓ, ਮੋਦੀ ਸਾਹਿਬ ਦੀ ਲੈ ਆਓ, ਕੋਈ ਲੈ ਆਓ, ਵੋਟਾਂ ਤੇ ਲੋਕਾਂ ਪਾਉਣੀਆਂ ਨੇ। ਟੀਮ ਨੇ ਵੋਟਾਂ ਨਹੀਂ ਪਾਉਣੀਆਂ। ਟੀਮ ਪ੍ਰਚਾਰ ਕਰ ਸਕਦੀ ਹੈ ਨਾ, ਤੇ ਪ੍ਰਚਾਰ ਕੀ ਕਰਨਗੇ? ਲੋਕਾਂ ਨੂੰ ਜਵਾਬਦੇਹੀ ਹੋਣਗੇ। ਮਨੀਪੁਰ ਤੇ ਕੀ ਕਹਿਣਗੇ ਟੀਮ ਸਾਰੀ ਆ ਕੇ? ਅੱਜ ਕਨਸਟੀਟਿਊਸ਼ਨ ਨੂੰ ਖਤਮ ਕੀਤਾ ਜਾ ਰਿਹਾ, ਅੱਜ ਕਿੰਨੀਆਂ ਸਰਕਾਰਾਂ ਤੋੜਤੀਆਂ, ਉੱਤੇ ਕੀ ਕਹਿਣਗੇ? ਮਹਿੰਗਾਈ ਦੇ ਕੀ ਕਹਿਣਗੇ ਕਿ 200 ਰੁਪਏ ਲੀਟਰ ਖਾਣ ਵਾਲਾ ਤੇਲ ਹੈ ਨਹੀਂਗਾ?
ਕੀ ਕਹਿਣਗੇ ਉਹਨਾਂ ਦੇ ਉੱਤੇ? ਬਹੁਤ ਮੁੱਦੇ ਨੇ ਜਿਹਦੇ ਤੇ ਇਹਨਾਂ ਕੋਈ ਜਵਾਬ ਨਹੀਂ ਆ। ਜਿਹੜੀ ਭ੍ਰਿਸ਼ਟਾਚਾਰ ਹੋਇਆ, ਜਿਹੜਾ ਬੀਫ ਕੰਪਨੀਆਂ ਤੋਂ 250-250 ਕਰੋੜ ਰੁਪਈਆ ਲਿਆ, ਜਿਹੜਾ ਗਊ ਮਾਤਾ ਨੂੰ ਬਚਾਉਣ ਦੀ ਗੱਲ ਕਰਦੇ, ਗਊ ਮਾਤਾ ਦੇ ਹਥਿਆਰਿਆਂ ਤੋਂ 250-250 ਕਰੋੜ ਰੁਪਈਆ ਲਿਆ, ਉੱਤੇ ਕੀ ਕਹਿਣਗੇ ਆ ਕੇ? ਕੀ ਜਵਾਬ ਦੇਣਗੇ? ਪਾਕਿਸਤਾਨ ਦੀਆਂ ਕੰਪਨੀਆਂ ਤੋਂ ਜਿਹੜਾ ਚੰਦੇ ਲਏ ਨੇ ਉਹਦੇ ਤੇ, ਪਾਕਿਸਤਾਨ ਨੂੰ ਕਹਿੰਦੇ ਦੁਸ਼ਮਣ ਹੈ, ਦੁਸ਼ਮਣ ਤੋਂ ਚੰਦਾ ਲੈ ਰਹੇ, ਕਈ ਚਾਈਨਾ ਤੋਂ ਚੰਦਾ ਲੈ ਰਹੇ ਨੇ, 2000 3000 ਕਿਲੋਮੀਟਰ ਕਰੀਬ ਚਾਈਨਾ ਅੰਦਰ ਆ ਗਿਆ ਸਾਡੇ। ਉਹ ਯਾਰ ਇਹਨਾਂ ਦੀਆਂ ਗੱਲਾਂ ਨੂੰ ਨਾ ਸੁਣੋ, ਲੋਕ ਅੱਜ ਕੱਲ੍ਹ ਸਮਝਦਾਰ ਹੈ, ਲੋਕਾਂ ਨੇ ਸਰਚ ਕਰ ਲੈਣਾ ਕੀ ਨੇ।
ਬਿਲਕੁਲ ਜੀ, ਚਾਹ ਦੀ ਚੁਸਕੀਆਂ। ਕੈਮਰਾ ਪਰਸਨ ਕਹੂੰਗਾ ਕਿ ਅੰਮ੍ਰਿਤਸਰ ਦੀ ਜਿਹੜੀ ਕਰੀਮ ਕਹਿ ਸਕਦੇ ਆ, ਉਹ ਸਾਰੀ ਇੱਥੇ ਆ ਕੇ ਬੈਠਦੀ ਆ। ਚਾਹ ਦੀਆਂ ਚੁਸਕੀਆਂ ਵੀ ਲੱਗਦੀਆਂ ਨੇ, ਪਨੀਰ ਵੀ ਖਾਂਦੇ ਨੇ, ਹੀਰਾ ਪਨੀਰ ਵਾਲਾ। ਕੈਮਰਾ ਪਰਸਨ ਕਹੂੰਗਾ ਉਹ ਵੀ ਤਸਵੀਰ ਦਿਖਾਈ ਜਾਵੇ। ਇਹ ਦੇਖ ਸਕਦੇ ਹੋ ਕਿ ਸਿਆਸਤ ਕਹਿੰਦੇ ਚਾਹ ਦੀਆਂ ਚੁਸਕੀਆਂ ਦੇ ਨਾਲ ਚੱਲ ਹੁੰਦੀ ਆ। ਇਹ ਦੱਤੀ ਸਾਹਿਬ, ਕਿੱਦਾਂ ਤੁਸੀਂ ਦੇਖ ਰਹੇ ਹੋ ਕਿ ਤੁਸੀਂ ਤਾਂ ਵਿਚਰਦੇ ਰਹੇ ਹੋ, ਇਹ ਹੁਣ ਆਮ ਪਾਰਟੀ ਦੇ ਪਰਿਵਾਰਾਂ ਦੇ ਵਿੱਚ ਵੀ ਵਾਧਾ ਹੁੰਦਾ ਜਾ ਰਿਹਾ,
ਮੈਂ ਸਮਝਿਆ ਨਹੀਂ ਆਮ ਪਰਿਵਾਰਾਂ ਦੇ ਕੀ ਤੁਹਾਡਾ ਸਵਾਲ ਕੀ ਹੈ?
ਕੀ ਵਾਧਾ ਹੁੰਦਾ ਪਿਆ ਆਮ ਪਾਰਟੀ ਦੇ ਵਿੱਚ?
ਨਹੀਂ, ਮੈਂ ਨਹੀਂ ਸਮਝਦਾ। ਉਹ ਤੇ ਦੇਖੋ, ਇੱਕ ਹਵਾ ਸੀ, ਲੋਕਾਂ ਵੋਟ ਪਾ ਦਿੱਤੀ, ਵਰਕਰ ਤੇ ਥੱਲੇ ਹੈ ਹੀ ਨਹੀਂ ਆਮ ਪਾਰਟੀ ਦਾ, ਬੁਰਾ ਨਾ ਮਨਾਇਓ। ਰਹੀ ਗੱਲ ਆ ਕਿ ਇਹ ਜ਼ਰੂਰ ਹੈ ਫਸਟ ਟਾਈਮ ਹੈ ਕਿ ਚਾਰ ਕੈਂਡੀਡੇਟ ਨੇ ਆਮਣੇ ਸਾਹਮਣੇ, ਇਹ ਪਹਿਲੀ ਵਾਰੀ ਪੰਜਾਬ ਦੇ ਹਿਸਟਰੀ ਦੇ ਵਿੱਚ ਹੋਇਆ। ਲੋਕਾਂ ਨੇ ਆਪਣੀ ਮਰਜ਼ੀ ਦੇ ਮੁਤਾਬਕ ਹੁਣ ਕੈਂਡੀਡੇਟ ਚੁਣਨ ਦੀ ਜਿਹੜੀ ਲੋੜ ਹੈ ਚੁਣਨਾ ਹੈ। ਔਰ ਮੈਂ ਸਿਰਫ ਔਜਲਾ ਸਾਹਿਬ ਬਾਰੇ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਕਿ ਅੱਜ ਇਹਨਾਂ ਦੀ ਇੱਕ ਇਹ ਆਵਾਜ਼ ਆ ਕਿ ਇਹ ਮਿਲਨਸਾਰ ਪਰਿਵਾਰ ਆ। ਔਜਲਾ ਸਾਹਿਬ ਜੇ ਦਿੱਲੀ ਪਾਰਲੀਮੈਂਟ 'ਚ ਨੇ ਤੇ ਇਹਨਾਂ ਦੇ ਦਫ਼ਤਰ ਚੱਲ ਜਾਓ, ਸੁੱਖ ਔਜਲਾ ਜੀ ਮਿਲਦੇ ਨੇ।
ਪੁੱਛੂਗਾ ਕਿਉਂਕਿ ਬਣਦਾ ਤੇ ਔਜਲਾ ਸਾਹਿਬ ਦਾ, ਪਰ ਤੁਹਾਨੂੰ ਪੁੱਛੂੰਗਾ, ਵਿਰੋਧੀ ਇਹ ਕਹਿ ਰਹੇ ਨੇ ਕਿ ਔਜਲਾ ਸਾਹਿਬ ਦੇ ਨਾਲ ਉਹਨਾਂ ਦੇ ਆਪਣੇ ਲੀਡਰ ਨਹੀਂ ਚੱਲ ਰਹੇ, ਇਹ ਕਿੰਨੀ ਸੱਚਾਈ ਹੈਗੀ?
100% ਚੱਲ ਪਏ ਜੀ। ਕਿਹੜੀ ਮੈਨੂੰ ਕਨਸਟੀਚੁਐਂਸੀ, ਮੈਂ ਤੁਹਾਡੇ ਸਵਾਲ ਤੁਹਾਨੂੰ ਹੀ ਸਵਾਲ ਕਰਦਾ, ਦੱਸੋ ਕਿਹੜੀ ਕਨਸਟੀਚੁਐਂਸੀ ਰਹਿ ਗਈ ਹੈ? ਰਾਜਾ ਸੰਸੀ ਹਲਕਾ ਵੀ ਡਟ ਕੇ ਚੱਲਣ ਦਿਆ, ਅਜਨਾਲਾ ਵੀ ਚੱਲ ਰਿਹਾ, ਅਟਾਰੀ ਵੀ ਚੱਲ ਰਿਹਾ, ਨਾਰਥ ਈਸਟ ਸਾਊਥ।
ਨਹੀਂ ਪਹੁੰਚ ਰਹੇ
ਨਹੀਂ, ਬਲੌਰੀਆ ਸਾਹਿਬ ਆਪਣੇ ਹਲਕੇ 'ਚ ਲੱਗੇ ਆ ਕੰਮ, ਸਾਰੇ ਥੱਲੇ ਬੰਦੇ ਕਰ।
ਇਹਦੇ ਵਿੱਚ ਕਿਸੇ ਪਾਰਟੀ
ਨਹੀਂ, ਕਦੇ ਵੀ ਨਹੀਂ ਜਾਏਗਾ ਜੀ। ਉਹ ਬੰਦਾ ਬੜਾ ਅਖਲਾਕੀ ਤੌਰ ਤੇ ਮਜ਼ਬੂਤ ਬੰਦਾ ਜੀ। ਉਹ ਇਹ ਨਹੀਂ, ਉਹਨੂੰ ਕੋਈ ਲਾਲਚ ਨਹੀਂ ਹੈ ਕੋਈ ਪਾਰਟੀ ਕੋਈ ਲਾਲਚ ਦੇ ਦੇਗੀ। ਉਹ ਆਪਣੇ ਠੀਕ ਹੈ ਸਿਧਾਂਤਾਂ ਤੇ ਖੜਾ ਬੰਦਾ, ਬਿਲਕੁਲ ਪਾਰਟੀ ਦੇ ਨਾਲ ਆ। ਔਰ ਦੇਖਣਾ ਸਾਊਥ ਹਲਕਾ ਬਿਲਕੁਲ ਚੰਗੀਆਂ ਵੋਟਾਂ ਤੇ ਜਿਤਾ ਕੇ ਭੇਜੇਗਾ ਕਾਂਗਰਸ ਪਾਰਟੀ ਨੂੰ।
ਸਾਹਿਬ, ਇਹ ਕੱਲ ਆਮ ਪਾਰਟੀ ਦੇ ਵਿੱਚ ਵਾਧਾ ਹੁੰਦਾ ਗਿਆ ਰਿਹਾ ਤੇ ਕਿੱਦਾਂ ਦੇਖ ਰਹੇ ਹੋ, ਆਮ ਪਾਰਟੀ 'ਚ ਬਹੁਤ ਵਾਧਾ ਹੋ ਰਿਹਾ ਹੈ, ਵੱਡੇ ਵੱਡੇ ਲੀਡਰ ਆ ਰਹੇ ਜੀ।
ਹੈਲੋ, ਇੱਕ ਮਿੰਟ।
ਆ ਬਿਲਕੁਲ ਜੀ, ਇਹ ਸਿਆਸਤ ਵੇਖ ਸਕਦੇ ਹੋ ਕਿ ਫੋਨ ਆਉਂਦੇ ਪਏ ਨੇ ਲੋਕਾਂ ਦੇ ਵਿਚਰਨ ਵਾਸਤੇ, ਆਮ ਲੋਕੀ ਸੋਚਦੇ ਕਿੱਦਾਂ ਸੋਚ ਰਹੇ ਜੀ ਔਜਲਾ ਸਾਹਿਬ ਵਿਚਰ ਰਹੇ ਜੀ?
ਸਭ ਤੋਂ ਪਹਿਲਾਂ ਤੇ ਔਜਲਾ ਸਾਹਿਬ ਇੱਕ ਨੇਕਦਿਲ ਇਨਸਾਨ ਆ ਔਰ ਗੁਰੂ ਨਗਰੀ ਦੇ ਲੋਕ ਜਿਹੜੇ ਆ ਉਹ ਜਾਣਦੇ ਨੇ ਵੀ ਔਜਲਾ ਸਾਹਿਬ ਕਿੱਦਾਂ ਦੇ ਇਨਸਾਨ ਆ। ਔਜਲਾ ਸਾਹਿਬ ਨੇ ਅੰਮ੍ਰਿਤਸਰ ਦੇ ਲੋਕਾਂ ਦੇ ਦਿਲਾਂ 'ਚ ਜਗ੍ਹਾ ਬਣਾਈ ਆ।
ਤੇ ਇਸ ਕਰਕੇ ਜਿਹੜੇ ਲੋਕ ਇੱਥੋਂ ਦੇ ਸਾਰਿਆਂ ਨੂੰ ਪਤਾ ਕਿਹੜਾ ਬਾਹਰੋਂ ਆਇਆ ਤੇ ਕਿਹੜਾ ਇੱਥੋਂ ਆ। ਇਹਦਾ ਰਿਜ਼ਲਟ ਜਿਹੜਾ ਤੁਹਾਨੂੰ 4 ਤਰੀਕ ਨੂੰ ਮਿਲ ਜਾਣਾ। ਇਸ ਵਾਰ ਜਿਹੜਾ ਵਾ ਹਰ ਸ਼ਹਿਰ ਦੇ ਹਰ ਇੱਕ ਬੰਦੇ ਨੇ ਮਨ ਬਣਾ ਲਿਆ ਵੀ ਗੁਰਜੀਤ ਸਿੰਘ।
ਉਹ ਬੋਰਡ ਸਹੀ ਲੱਗੇ ਜੀ, ਦਿਲ ਦੀ ਸੁਣੋ ਔਜਲਾ ਚੁਣੋ।
ਬਿਲਕੁਲ ਬਿਲਕੁਲ, ਕਿਉਂਕਿ ਔਜਲਾ ਸਾਹਿਬ ਸਾਡੇ ਵਰਗੇ ਹੈਗੇ ਵਿਚਾਰੇ ਤੇ ਇੱਥੇ ਰਹਿਣਾ ਉਹਨਾਂ ਨੇ, ਤੇ ਇਹ ਤੇ ਵਿਚਾਰੇ ਬਾਹਰੋਂ ਆਏ ਆ, ਅੱਜ ਮੌਕੇ ਤੇ ਉਤਰੇ ਆ, ਤੇ ਇਹਨਾਂ ਨੂੰ ਸਾਡੇ ਇੱਥੇ ਕਿੱਥੇ, ਇੱਥੇ ਗਰਮੀ ਬਹੁਤ ਲੱਗਣੀ ਇਹਨਾਂ ਨੂੰ, ਇਹਨਾਂ ਨਹੀਂ ਰਹਿਣਾ। 4 ਤੋਂ ਬਾਅਦ ਇਹਨਾਂ ਵੈਸੇ ਨਹੀਂ ਲੱਭਣਾ। ਤੇ ਇਹ ਗੱਲ ਸੱਚ ਆ ਵੀ ਔਜਲਾ ਸਾਹਿਬ ਇੱਕ ਨੇਕ ਦਿਲ ਇਨਸਾਨ ਆ ਔਰ ਤੀਸਰੀ ਵਾਰ ਔਜਲਾ ਸਾਹਿਬ ਹੀ ਜਿੱਤਣਗੇ। ਜਿੰਨੇ ਵਿਕਾਸ ਔਜਲਾ ਸਾਹਿਬ ਨੇ ਕਰਾਤੇ, ਬੰਦੇ ਭਾਰਤ ਟ੍ਰੇਨ, ਹੁਣ ਬੁਲਟ ਟ੍ਰੇਨ ਵੀ ਆਈ ਨਹੀਂ, ਆਲੇ ਦੁਆਲੇ ਲਿੰਕ ਰੋਡ ਬਣ ਰਹੇ ਆ। ਇੱਥੋਂ ਅਜਨਾਲੇ ਨੂੰ ਜਾਓ, ਵੇਖੋ ਕਿੱਦਾਂ ਮਿੰਟੋ ਮਿੰਟ ਪਹੁੰਚ ਜਾਈਦਾ। ਏਅਰਪੋਰਟ ਤੇ ਵੇਖੋ, ਰੇਲਵੇ ਸਟੇਸ਼ਨ ਤੇ ਵੇਖੋ ਜਾ ਕੇ, ਵਿਰਾਸਤੀ ਨਹਿਰ ਦੀ ਸਫਾਈ ਕਰਾਤੀ ਆ। ਗੁਰੂ ਨਾਨਕ ਹਸਪੀਟਲ ਜਾ ਕੇ ਵੇਖੋ ਤੁਸੀਂ, ਕੈਂਸਰ ਹਸਪੀਟਲ ਆ, ਚਾਹੇ ਉੱਥੇ ਆਪਣਾ ਆਕਸੀਜਨ ਪਲਾਂਟ ਜਿਹੜਾ ਵਾ, ਫਿਰ ਉੱਥੇ ਹੀ ਆਪਣਾ ਇਹਨਾਂ ਨੇ ਐਕਸਰਾ ਮਸ਼ੀਨ, ਇਹੋ ਜਿਹੇ ਬਹੁਤ ਸਾਰੇ ਕੰਮ ਆ ਔਜਲਾ ਸਾਹਿਬ ਨੇ ਜਿਹੜਾ ਵਾ ਅੰਮ੍ਰਿਤਸਰ ਦੇ ਵਿੱਚ ਕਰਾਏ। ਗਿਣਾਉਣ ਲੱਗੇ ਤੇ ਬੜਾ ਲੰਬਾ ਜੂ, ਪਰ ਜਦੋਂ ਗੱਲ ਜਦ ਵੀ ਕਿਤੇ ਆਈ ਸ਼ਹਾਦਤ ਦੀ ਤੇ ਉਦੋਂ ਵੀ ਅਗਾੜੀ ਔਜਲਾ ਸਾਹਿਬ ਹੀ ਆਏ। ਉਦੋਂ ਇਹ ਸਾਰੇ ਲੋਗੇ ਸੀਗੇ। ਅੱਜ ਜਿਹੜੇ ਔਜਲਾ ਸਾਹਿਬ ਤੇ ਉਂਗਲਾਂ ਚੁੱਕਦੇ ਨੇ ਨਾ, ਜਦੋਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਬੰਬ ਡਿੱਗਾ ਸੀ ਤੇ ਔਜਲਾ ਸਾਹਿਬ ਨੇ ਆਪਣੀ ਜਾਨ ਨੂੰ ਜੋਖਮ ਚ ਪਾ ਕੇ ਫੜਿਆ ਸੀ। ਕਿਸਾਨਾਂ ਲਈ 1.5 ਸਾਲ ਧਰਨੇ ਤੇ ਬੈਠੇ ਰਹੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਤੇ ਔਜਲਾ ਸਾਹਿਬ ਬੋਲੇ, ਬੰਦੀ ਸਿੰਘਾਂ ਤੇ ਔਜਲਾ ਸਾਹਿਬ ਬੋਲੇ। ਮਤਲਬ ਕੋਈ ਇਹੋ ਜਿਹਾ ਕੰਮ ਹੈਗਾ ਹੀ ਨਹੀਂ।
ਬਿਲਕੁਲ ਜੀ, ਇਹ ਇੱਕ ਕੈਮਰਾ ਪਰਸਨ ਤਸਵੀਰ ਦਿਖਾਈ ਜਾਵੇ, ਔਜਲਾ ਸਾਹਿਬ ਦੇਖ ਸਕਦੇ ਹੋ ਕਾਫਲਾ ਕਿੱਦਾਂ ਮਿਲਦਾ ਪਿਆ। ਔਜਲਾ ਸਾਹਿਬ ਕੋਲ ਇੱਕ ਸਵਾਲ ਮੈਂ ਜ਼ਰੂਰ ਲੈਣਾ ਚਾਹੂੰਗਾ, ਕਿਉਂਕਿ ਲੋਕ ਕਹਿ ਰਹੇ ਨੇ ਕਿ ਉਹ ਸਵਾਲ ਬਹੁਤ ਵੱਡਾ ਵਾ, ਜੇ ਔਜਲਾ ਸਾਹਿਬ ਜਵਾਬ ਦੇ ਸਕਣ ਗੱਲਬਾਤ ਕਰਾਂਗੇ। ਔਜਲਾ ਸਾਹਿਬ, ਲਾਸਟ ਵਾਲਾ ਸਵਾਲ ਮੇਰਾ, ਇਹ ਸਿੱਧੂ ਸਾਹਿਬ ਆ ਰਹੇ ਪ੍ਰਚਾਰ ਵਾਸਤੇ, ਲੱਗਦਾ ਕਿ ਵਿਰੋਧੀਆਂ ਦੇ
ਆ ਰਹੇ ਆ, 2 ਦਿਨ ਤੱਕ ਪਹੁੰਚ ਜਾਣਗੇ ਜੀ। ਬਿਲਕੁਲ 100% ਕਾਂਗਰਸ ਜਿੱਤੇਗੀ ਯਾਰ, don't worry.
Amritsar ਦੇ ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਇੱਕੋ ਅਪੀਲ ਕਰੂੰਗਾ ਕਿ ਮਤ ਦਾ ਦਾਨ ਸਹੀ ਤਰੀਕੇ ਨਾਲ ਕਰਿਓ ਔਰ ਸੋਚ ਸਮਝ ਕੇ ਕਰਿਓ।
ਬਿਲਕੁਲ ਜੀ, ਸਿੱਧੂ ਸਾਹਿਬ ਵੀ ਪ੍ਰਚਾਰ ਵਾਸਤੇ ਆਉਣਗੇ, ਇਹ ਦਾਅਵਾ ਕੀਤਾ ਜਾ ਰਿਹਾ ਔਜਲਾ ਸਾਹਿਬ ਦੇ ਵੱਲੋਂ, ਤੇ ਕਿਹਾ ਜਾ ਰਿਹਾ ਕਿ ਲੋਕਾਂ 'ਚ ਮੈਂ ਵਿਚਰਨ ਵਾਲਾ, ਪਰਿਵਾਰ 'ਚ ਖੜਨ ਵਾਲਾ, ਤੇ ਇਸੇ ਕਰਕੇ ਹੀ ਹਰ ਇੱਕ ਬੋਰਡ ਦੇ ਉੱਪਰ ਲਿਖਿਆ ਆ, ਦਿਲ ਦੀ ਸੁਣੋ ਤੇ ਔਜਲਾ ਚੁਣੋ। ਕੈਮਰਾਮੈਨ ਮਨੋਜ ਦੇ ਨਾਲ Manjinder Singh, living India news, Amritsar.